ਜਿਹੜੀ ਮਿਹਨਤ ਕੀਤੀ ਕਰਵਾਤਾ ਆ ਮਤੀ ਸਾਹਿਬ ਨੇ ਇਥੇ ਥੋੜੀਆਂ ਪੰਚਾਇਤਾਂ ਨੂੰ ਬੁਲਾ ਕੇ ਵਧੀਆ ਟਾਈਮ ਦੇ ਕੇ ਪਿੰਡ ਦੀਆਂ ਸਮੱਸਿਆਵਾਂ ਨੂੰ ਮੌਕੇ ਤੇ ਹੱਲ ਕੀਤਾ ਹੈਗਾ ਤੇ ਝੋਸਾ ਵੀ ਦਿੱਤਾ ਹੈ ਵੀ ਸਾਨੂੰ ਜਿਹੜੇ ਕੰਮ ਅਸੀਂ ਅੱਜ ਆਖਿਆ ਦੇ ਮੰਡੇ ਤੱਕ ਸਾਡੇ ਕੰਮ ਕਲੀਅਰ ਹੋ ਜਾਣਗੇ ਇੱਕ ਹੀ ਮੰਗਾ ਲੈ ਕੇ ਪਿੰਡ ਵਾਸਤੇ ਅਸੀਂ ਜਿਸ ਤਰ੍ਹਾਂ ਪੀਣ ਵਾਲੇ ਪਾਣੀ ਲਈ ਥੋੜੇ ਕੰਮ ਰਹਿੰਦੇ ਸੀਗੇ ਉਹਨਾਂ ਬਾਅਦ ਤਾਂ ਪਿੰਡ ਦੇ ਵਿੱਚ ਲਾਇਬ੍ਰੇਰੀ ਜਿਵੇਂ ਆਪਣੇ ਇੱਕ ਜਨੌਸ਼ ਦੀ ਕੇਂਦਰ ਸੇਵਾ ਕੇਂਦਰ ਨਤੀਜਾ ਨੂੰ ਅਸੀਂ ਪਿੰਡ ਦੇ ਵਿੱਚ ਲਿਆਉਣਾ ਤੇ ਸਾਡੇ ਮੰਡੇ ਤੱਕ ਇਹ ਕੰਮ ਤਕਰੀਬਨ ਹੋ ਜਾਣਗੇ ਕੀ ਲੱਗਦਾ ਹੈ ਕਿ ਅਸੀਂ ਕਰ ਇਹ ਉਪਰਾਲਾ ਜਿਹੜਾ ਮੰਤਰੀ ਮਨੋੜ ਦੇ ਤੁਹਾਡੇ ਹਲਕੇ ਦੇ ਮੰਤਰੀ ਨੇ ਕੀ ਲੱਗਦਾ ਹੈ ਹਲਕੇ ਨੂੰ ਇਸ ਚੋਂ ਫਾਇਦਾ ਹੋਵੇ ਬਹੁਤ ਜ਼ਿਆਦਾ ਜੀ ਬਹੁਤ ਵਧੀਆ ਰਿਜ਼ਲਟ ਹੈ ਕਿ ਫਾਰਮੈਲਟੀ ਨਹੀਂ ਹੋ ਰਹੀਗੀ ਵੀ ਸਾਰੇ ਪਿੰਡ ਦੇ ਸਰਪੰਚਾਂ ਨੂੰ ਬੁਲਾ ਕੇ ਇੱਥੇ ਵੀ ਗੱਲ ਸੁਣ ਲਈ ਕੋਈ ਕੰਮ ਨਹੀਂ ਹੋਇਆਗਾ ਪਰ ਜੋ ਮੰਤਰੀ ਸਾਹਿਬ ਨੇ ਕੰਮ ਕੀਤੇ ਆ ਵੀ ਬਹੁਤ ਘੱਟ ਪੰਚਾਇਤਾਂ ਨੂੰ ਬੁਲਾਇਆ ਹੈ ਬਹੁਤ ਵਧੀਆ ਸਮਾਂ ਦਿੱਤਾ ਹੈਗਾ ਸਾਰੇ ਕੰਮ ਹੋ ਰਿਹਾ ਕਿਹੜੇ ਪਿੰਡ ਦੇ ਵਿੱਚ ਪਹਿਲਾਂ ਵੀ ਕਾਸ ਕਰ ਚੋਏ ਉਹਨਾਂ ਦਾ ਹੀ ਫੀਡਬੈਕ ਲਿੱਤਾ ਕੋਈ ਦੋ ਹਾਂਜੀ ਕਿੰਨੇ ਕੰਮ ਜਿਹੜੇ ਪਹਿਲਾਂ ਹੋਏ ਆ ਪਹਿਲਾਂ ਸਾਡੇ ਕੰਮ ਜੀ ਜਿੰਨੇ ਵੀ ਕੰਮ ਸੀ ਫੰਡਾਂ ਦੇ ਹਿਸਾਬ ਨਾਲ ਹੋ ਸਕਦੇ ਸੀ ਜੇ ਨੇਪਰੇ ਚਾੜੀ ਉਹਨਾਂ ਦਾ ਫੀਡਬੈਕ ਲਿੱਤਾ ਹਾਂਜੀ ਹਾਂਜੀ ਉਹਨਾਂ ਨਾਲ ਮਿਲ ਕੇ ਉਹਨਾਂ ਦਾ ਫੰਡ ਦੀ ਬਜਟਾਂ ਨਾਲ ਬੈਠ ਕੇ ਇਸ ਤਰ੍ਹਾਂ ਦੀ ਮੀਟਿੰਗ ਰਹਿਣਾ ਕਰਦੇ ਆ ਅਸੀਂ ਅੱਜ ਸਾਰੇ ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ ਪਿੰਡ ਦੀਆਂ ਪੰਚਾਇਤਾਂ ਨੂੰ ਮਿਲ ਗਏ ਆ ਥੋੜੀਆਂ ਥੋੜੀਆਂ ਪੰਚਾਇਤਾਂ ਬੁਲਾਇਆ ਸੀ ਜਿੰਨਾਂ ਸ 10-10 ਦੇ ਗਰੁੱਪ ਕਰਕੇ ਔਰ ਉਹਦੇ ਵਿੱਚ ਜੋ ਪੰਚਾਇਤਾਂ ਵੱਲੋਂ ਹੁਣ ਤੱਕ ਕੰਮ ਕਹੇ ਗਏ ਸੀ ਉਹ ਵਿਖਾ ਤੱਕ ਨਿਕਰੇ ਚੜੇ ਇਸ ਲਈ ਅਫਸਰ ਸਾਹਿਬਾਨ ਨੂੰ ਬੁਲਾਇਆ ਔਰ ਹੋਰ ਕਿਹੜੇ ਕੰਮ ਕਰਾਉਣੇ ਚਾਹੁੰਦੇ ਆ ਉਹ ਸਾਰਾ ਕੁਝ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਅੱਗੇ ਪ੍ਰੋਸੀਡ ਕਰਨ ਲਈ ਮੀਟਿੰਗ ਕੀਤੀ ਹੈ ਅਰ ਇਹ ਨਵੇਂ ਵਿਸ਼ਵਾਸਕ ਹੈ ਉਹ ਜਿਹੜੀਆਂ ਮੀਟਿੰਗਾਂ ਦੇ ਨਾਲ ਸਾਡੇ ਕੰਮਾਂ 'ਚ ਵੀ ਤੇਜ਼ੀ ਆਉਂਦੀ ਔਰ ਲੋਕਾਂ ਨੂੰ ਫਾਇਦਾ ਮੇਰੇ ਪਿੰਡਾਂ ਦੇ ਕੁਝ ਕਾਰਜਕਰਤ ਹੋਏ ਨੇ ਕਿ ਉਹਨਾਂ ਦਾ ਪ੍ਰੀਵੈਂਟ ਵੀ ਥੋੜਾ ਬੁਰਾ ਲੱਗ ਗਿਆ ਬਿਲਕੁਲ ਜੀ ਜਿਹੜੇ ਅਸੀਂ ਇਸ ਤੋਂ ਪਹਿਲਾਂ ਮੱਦੇ ਕੋ ਆਏ ਸੀ ਇਹ ਜਿਵੇਂ ਕਿ ਫੀਲਡ ਗਰਾਊਂਡ 'ਤੇ ਲੈ ਮੋਰ ਗਿਆ ਥਾ ਪਰ ਮਾਡਲਾਂ 'ਤੇ ਲੈ ਲਿਆ ਔਰ ਉਹਨਾਂ ਦੇ ਮਨਜ਼ੂਰ ਹੋ ਜਾਂਦੇ ਕੰਮ ਹ ਸ਼ੁਰੂ ਹੋਣ ਵਾਲੇ ਜਦੋਂ ਇਸ ਤਰ੍ਹਾਂ ਦੇ ਵੱਡੇ ਵੱਡੇ ਪ੍ਰੋਜੈਕਟ ਸ਼ੁਰੂ ਹੋ ਜਾਂਦੇ ਤਾ ਪਤਾ ਲੱਗਦਾ ਹੈ ਕਿ ਵਾਕਈ ਕੰਮ ਹੋ ਰਹੇ ਤਾਂ ਕਿ ਅਵੇਲਬਲ ਕੀ ਕਰੋਗੇ ਪੰਨਾ ਦੀ ਬੁਚੈਤਾਂ ਨੂੰ ਕਿਸ ਤਰ੍ਹਾਂ ਦੇ ਕੰਮ ਲੈਣੇ ਕਿ ਤਮਾ ਤੋਂ ਲੋਕਾਂ ਮੰਤਰੀਆਂ ਨਾਲ ਨਰਾਜ਼ ਨਜ਼ਰ ਆਉਣੇ ਨੇ ਇਹ ਕੀ ਕਹਿਣਾ ਚਾਹੋ ਇਹ ਬਿਲਕੁਲ ਵੀ ਕੋਈ ਅਹਾਂ ਚ ਗੱਲ ਨਹੀਂ ਔਰ ਮੈਂ ਤਾਂ ਜਿਵੇਂ ਕਹ ਲਵਾਂ ਵੀ ਹਰ ਟਾਈਮ ਹੀ ਅਵੇਲੇਬਲ ਕਦੇ ਵੀ ਕੋਈ ਲੱਗੇ ਵੀ ਆਪਣਾ ਕੰਮ ਨਹੀਂ ਹੋ ਰਿਹਾ ਤਾਂ ਅਸੀਂ ਲਗਾਤਾਰ ਬੈਠੇ ਰਹਿੰਦੇ ਦਫ਼ਤਰ ਦੇ ਵਿੱਚ ਆ ਕੇ ਮੈਨੂੰ ਮਹਿਲ ਨੂੰ ਦੱਸਣਾ ਕਿ ਜਿਹੜੇ ਕੰਮ ਨਵੇਂ ਕਰਾਉਣਾ ਚਾਹੁੰਦੇ ਕੋਈ ਵੱਖਰਾ ਕਰਾਉਣਾ ਚਾਹੁੰਦੇ ਆਪ ਦੇ ਪਿੰਡ ਚ ਮਤੇ ਬਾਟੇ ਮੇਰੇ ਕੋਲ ਆ